Khabar Sangrur ਤੋਂ ਹੈ, ਜਿੱਥੇ ਦੇ ਭਵਾਨੀਗੜ੍ਹ ਦੇ ਰਾਜਪੁਰਾ ਪਿੰਡ ਵਿੱਚ ਇੱਕ ਰਿਟਾਇਰ ASI ਦੇ ਘਰ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੂੰ ਦਿੱਤੀ ਜਾਣਕਾਰੀ ਮੁਤਾਬਕ ASI ਨੇ ਦੱਸਿਆ ਕਿ ਰਾਤ ਸਮੇਂ ਚੋਰ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਅਤੇ ਘਰ ਦੀ ਗ੍ਰਿਲ ਤੋੜ ਕੇ ਉਹਨਾਂ ਦੇ ਬੈੱਡਰੂਮ ਵਿੱਚ ਪਿਆ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਫਿਲਹਾਲ ਪੁਲਿਸ ਨੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਨੇ ਫਿੰਗਰਪ੍ਰਿੰਟ ਐਕਸਪਰਟ ਬੁਲਾਏ ਹਨ ਤਾਂ ਜੋ ਕਿ ਚੋਰਾਂ ਦਾ ਪਤਾ ਲੱਗ ਸਕੇ। ਉਧਰ ਰਿਟਾਇਰ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਪੁਲਿਸ ਦੀ ਗਸ਼ਤ ਵਧਣੀ ਚਾਹੀਦੀ ਹੈ ਅਤੇ ਨਸ਼ੇ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ। ਨਸ਼ੇ ਦੇ ਕਾਰਨ ਹੀ ਨੌਜਵਾਨ ਚੋਰੀਆਂ ਕਰ ਰਹੇ ਹਨ।
ਘਟਨਾ ਕੀ, ਰਾਤ ਅਸੀਂ ਦੋਹੇ ਮੀਆਂ ਬੀਬੀ ਰਾਤ ਨੂੰ 8 ਕੁ ਵਜੇ, 8, 8:30 ਵਜੇ ਰੋਟੀ ਖਾ ਕੇ ਪੈ ਗਏ ਸੀ। ਬੱਚੇ ਗਏ ਨੇ ਬਾਹਰ। ਤੇ ਸਵੇਰੇ ਜਦ 4 ਕੁ ਵਜੇ ਉੱਠੇ, ਅਸੀਂ ਜਾਣਾ ਸੀ ਇਹ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਸਵੇਰੇ 4 ਕੁ ਵਜੇ ਘਰ ਦੇ ਉੱਠੇ, ਜਦ ਦੇਖਿਆ ਲੌਕ ਲੱਗਿਆ ਪਿਆ ਸਾਡੇ ਜਿਹੜਾ ਦੂਸਰੇ ਬੈੱਡਰੂਮ 'ਚ। ਘਰਦਿਆਂ ਨੇ ਮੈਨੂੰ ਉਠਾਲਿਆ ਵੀ ਉਹ ਬੈੱਡਰੂਮ ਦਾ ਲੌਕ ਲੱਗਿਆ ਪਿਆ। ਉਹਨਾਂ ਨੇ ਉਠਾਲ ਕੇ ਜਦ ਮੈਨੂੰ ਪੁੱਛਿਆ ਵੀ ਇਹ ਲੌਕ ਕਿਹਨੇ ਲਾਇਆ, ਜਦ ਮੈਂ ਆ ਕੇ ਚੈੱਕ ਕੀਤਾ ਤਾਂ ਲੌਕ ਲੱਗਿਆ ਪਿਆ ਸੀ। ਤਾਂ ਸਾਡਾ ਦਿਮਾਗ ਵੈਸੇ ਹੀ ਘੁੰਮ ਗਿਆ ਵੀ ਇਹ ਲੌਕ ਕਿਹਨੇ ਲਾਇਆ। ਤਾਂ ਮੈਂ ਬਾਹਰ ਦੀ ਜਾ ਕੇ ਪਿਛਲੀ ਗੈਲਰੀ ਵਿੱਚ ਜਾ ਕੇ ਦੇਖਿਆ ਤਾਂ ਗਰਿੱਲ ਪੱਟ ਕੇ ਚੋਰਾਂ ਨੇ ਅੰਦਰ ਐਂਟਰ ਹੋ ਕੇ ਸਾਰਾ ਸਮਾਨ ਚੋਰੀ ਕਰਕੇ ਸਾਡਾ ਲੈ ਗਏ।
ਗ੍ਰਿਲ ਕੋਈ ਖੜਕਾ ਵਗੈਰਾ ਨਹੀਂ ਪਤਾ
ਕੋਈ ਖੜਕੇ ਦਾ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਅਗਲੇ ਬੈੱਡਰੂਮ 'ਚ ਅਸੀਂ ਪਏ ਸੀ, ਉੱਥੋਂ ਕੋਈ ਪਤਾ ਨਹੀਂ ਲੱਗਿਆ, ਪੱਖੇ ਦੀ ਆਵਾਜ਼ ਕਰਕੇ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਕਿੰਨੇ ਕੁ ਅੰਦਾਜ਼ਾ ਲੱਗਦਾ ਵੀ ਰਾਤ ਚੋਰੀ ਹੋਈ ਹੈ ਜੀ?
ਸਾਨੂੰ ਤਾਂ ਸਵੇਰੇ 4 ਕੁ ਵਜੇ ਉੱਠੇ ਹਾਂ ਅਸੀਂ, ਘਰ ਦੇ ਉੱਠੇ ਸੀ, ਸਵੇਰੇ ਜਾਣਾ ਸੀ ਬਾਬਾ ਜੀ ਦੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਤੇ ਸਵੇਰੇ ਉੱਠ ਕੇ ਪਤਾ ਲੱਗਿਆ ਸਾਨੂੰ।
ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਕੇ ਗਏ?
ਨੁਕਸਾਨ ਘੱਟ ਤੋਂ ਘੱਟ ਹੋ ਗਿਆ ਸਾਡਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਕਿੰਨਾ ਕੁ ਕੈਸ਼ ਜਾਂ ਸੋਨਾ?
ਕੈਸ਼ ਦੀ ਬੇਟੀ ਦਾ ਪਿਆ ਸੀ 50-60 ਕੁ ਹਜ਼ਾਰ ਰੁਪਈਆ ਇੱਥੇ, ਉਹ ਲੈ ਗਏ। ਬਾਕੀ ਸੋਨਾ ਸੀ, ਜ਼ਿਆਦਾਤਰ ਸੋਨਾ ਹੀ ਸੀ ਮੇਰਾ, ਉਹ ਲੈ ਗਏ ਚੱਕ ਕੇ ਸਾਰਾ ਕੁਛ।
ਕੋਈ ਮਾੜਾ ਮੋਟਾ ਕੋਈ ਸ਼ੱਕ ਸੁਭਾਅ ਹੋਵੇ ਕਿਸੇ ਤੇ ਜਾਂ ਕੋਈ?
ਨਹੀਂ, ਸ਼ੱਕ ਕਿਸੇ ਤੇ ਨਹੀਂ ਸੀ, ਕਿਸੇ ਤੇ ਨਹੀਂ ਸ਼ੱਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਆ ਭਾਈ ਆਪਦਾ ਵੀ ਜਿਹੜੇ ਚੋਰ ਚਪੱਟੇ ਨੇ ਉਹਨਾਂ ਨੂੰ ਟਰੇਸ ਕਰਨ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਤੇ ਪਰਿਵਾਰ, ਪੁਲਿਸ ਪ੍ਰਸ਼ਾਸਨ ਪਹੁੰਚ ਗਏ ਸੀ?
ਹਾਂ, ਮੌਕੇ ਤੇ ਆਪਣਾ ਐਸਆਈ ਕਾਲਾ ਝਾੜਾ ਇੰਚਾਰਜ, ਉਹ ਪਹੁੰਚ ਗਏ ਸੀ, ਆ ਕੇ ਚੈੱਕ ਕਰਕੇ ਚਲੇ ਗਏ। 9 ਕੁ ਵਜੇ ਕਹਿੰਦੇ ਵੀ ਫਿੰਗਰਪ੍ਰਿੰਟ ਵਾਲੇ ਆਉਣਗੇ ਤੇ ਦੁਬਾਰਾ ਫੇਰ ਦੇਖਦੇ ਹਾਂ ਹੁਣ ਅੱਗੇ ਕੀ ਕਾਰਵਾਈ ਕਰਨਗੇ।
ਕਰਮ ਸਿੰਘ ਆ ਜੀ, ਪਿਤਾ ਦਾ ਨਾਮ ਅਮਰੀਕ ਸਿੰਘ ਆ, ਮੈਂ ਆਰਮੀ ਚੋਂ ਰਿਟਾਇਰ ਆ। ਇਹ ਮੇਰੇ ਬ੍ਰਦਰ ਨੇ ASI, ਇਹ ਪੰਜਾਬ ਪੁਲਿਸ ਚੋਂ ਰਿਟਾਇਰ ਹੋਏ ਨੇ। ਇਹਨਾਂ ਦੇ ਰਾਤ ਜਾਣੀ ਕਿ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਆ, ਜਿਹੜੀ ਚੋਰੀ ਹੋਈ ਆ। ਵੈਸੇ ਤਾਂ ਇਹ ਕਿਸੇ ਭੇਤੀ ਦਾ ਕੰਮ ਆ, ਬਾਕੀ ਪ੍ਰਸ਼ਾਸਨ ਦੀ ਵੀ ਬਣਦੀ ਹੈ ਕਾਰਵਾਈ ਇਹਨਾਂ ਦੇ ਕਰਨ ਦੀ, ਕਿਉਂਕਿ ਨਸ਼ੇੜੀ ਜ਼ਿਆਦੇ ਹੋ ਰਹੇ ਨੇ ਅੱਜ ਕੱਲ੍ਹ। ਇਹਨਾਂ ਦੇ ਨਕੇਲ ਕਸੀ ਜਾਵੇ, ਕਿਉਂਕਿ ਪ੍ਰਸ਼ਾਸਨ ਜੇ ਇਹਨਾਂ ਤੇ ਨਕੇਲ ਪਾਊਗਾ ਤਾਂ ਆਪਣਾ ਬਚਤ ਹੋ ਸਕਦੀ ਆ, ਨਹੀਂ ਤਾਂ ਹੁਣ ਇਹ ਨਾਲ ਦੇ ਕਮਰੇ 'ਚ ਸੁੱਤੇ ਪਏ ਨੇ, ਇਹਨਾਂ ਨੂੰ ਭਿਣਕ ਨਹੀਂ ਲੱਗਣ ਦਿੱਤੀ ਇਹਨਾਂ ਨੇ। ਨਸ਼ੇੜੀਆਂ ਦੀ ਕੰਮ ਨੇ ਇਹ। ਜੇ ਪ੍ਰਸ਼ਾਸਨ ਨਹੀਂ ਇਹਨਾਂ ਤੇ ਨਸ਼ੇੜੀਆਂ ਤੇ ਕਾਰਵਾਈ ਕਰੂਗਾ, ਫਿਰ ਅੱਗੇ ਤਾਂ ਹੁਣ ਬੰਦੇ ਪਏ ਨੇ ਉਰੇ, ਇਹ ਤਾਂ ਦਿਨੇ ਆ ਕੇ ਵੀ ਡਾਕੇ ਮਾਰਨੇ ਸ਼ੁਰੂ ਕਰ ਦੇਣਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਘੱਟੋ ਘੱਟ 7-8 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਪੰਜੀ ਪੰਜੀ ਕਰਕੇ ਪਤਾ ਨਹੀਂ ਕਿਵੇਂ ਜੋੜੀ ਸੀ ਇਹਨਾਂ ਨੇ। 24, 25, 32 ਸਾਲ ਇਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਕਰੀ ਆ। ਪੰਜੀ ਪੰਜੀ ਕਰਕੇ ਜੋੜ ਕੇ ਤਾਂ ਉਰੇ ਤੱਕ ਪਹੁੰਚੇ ਜੀ। ਉਹ ਸਾਰਾ 2 ਘੰਟੇ 'ਚ ਇਕੱਠਾ ਕਰਕੇ ਲੈ ਗਏ ਉਹ।
ਕੱਲ੍ਹ ਜੀ ਅਗਰ ਗੱਲ ਕਰੀਏ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਸੁਰੱਖਿਅਤ ਨਹੀਂ ਤਾਂ ਆਮ ਲੋਕਾਂ ਨੂੰ ਕਿੰਨਾ ਕੁ ਤੁਸੀਂ ਦੇਖਦੇ ਹੋ?
ਆਮ ਲੋਕ ਕਿਹੜੇ ਸੁਰੱਖਿਆ ਨੇ ਜੀ? ਹੁਣ ਤਾਂ ਉਹ ਤੁਸੀਂ ਉਹ ਦਿਮਾਗ 'ਚ ਹੀ ਕੱਢ ਦਿਓ। ਹੁਣ ਤਾਂ ਦਿਨੇ ਹੁਣ ਤੁਹਾਡੇ ਸਾਹਮਣੇ ਆ, ਹੁਣ ਗਾਜਰਾਂ ਵਾਂਗੂ ਅੱਜ ਕੱਲ੍ਹ ਵੱਢ ਟੋਕਾ ਕਰਕੇ ਲੰਘ ਜਾਂਦੇ ਨੇ। ਅੱਜ ਕੱਲ੍ਹ ਤਾਂ ਪ੍ਰਸ਼ਾਸਨ ਦੀ ਕੋਈ ਹੈ ਹੀ ਨਹੀਂ। ਇਹ ਬਾਕੀ ਸਰਕਾਰਾਂ ਇਹੋ ਜਿਹੀਆਂ ਆ ਗਈਆਂ ਹੁਣ, ਨਲਾਇਕ ਸਰਕਾਰਾਂ ਨੇ। ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਕੋਈ ਰਾਤ ਨੂੰ ਪੀਸੀਆਰ ਘੁੰਮਦੀ ਹੋਵੇ, ਪੈਟਰੋਲਿੰਗ ਹੁੰਦੀ ਹੋਵੇ ਪਿੰਡਾਂ ਦੇ ਵਿੱਚ। ਮਤਲਬ ਇਹ ਨਹੀਂ ਹੈਗਾ ਕੋਈ ਵੀ ਚੋਰ ਚਪੱਕਾ ਕੋਈ ਐਵੇਂ ਆ ਜੇ। ਰਾਤ ਨੂੰ ਪੰਜਾਬ ਪੁਲਿਸ ਵਗੈਰਾ ਜਿਵੇਂ ਆਪਣੇ ਲਾਏ ਹੋਏ ਨੇ, ਰਾਤ ਨੂੰ ਪੈਟਰੋਲਿੰਗ ਹੋਣੀ ਚਾਹੀਦੀ ਆ, ਪਹਿਰੇ ਲੱਗਣੇ ਚਾਹੀਦੇ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਵੀ ਜਿਹੜੇ ਚੋਰ ਚਪੱਕੇ ਨੇ ਇਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ, ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਇਹੀ ਆ ਵੀ ਰਾਤ ਨੂੰ ਪੀਸੀਆਰ ਘੁੰਮਣੀ ਚਾਹੀਦੀ ਆ ਪਿੰਡਾਂ ਦੇ ਵਿੱਚ ਵੀ, ਤੇ ਬਾਕੀ ਪਹਿਰੇ ਲੱਗਣੇ ਚਾਹੀਦੇ ਨੇ।
ਕੀ ਨਾਮ ਹੈ ਜੀ?
ਮੇਰਾ ਐਸਆਈ ਬਲਜੀਤ ਸਿੰਘ, ਚਾਰ ਚੌਂਕੀ ਕਾਲਾ ਝਾੜ।
ਸਰ, ਇੱਕ ਉਰੇ ਰਾਜਪੁਰੇ ਪਿੰਡ ਚੋਰੀ ਹੋਈ ਹੈ, ਕਿਵੇਂ ਕੀ ਗੱਲਬਾਤ ਹੋਈ?
ਜੀ ਹਾਂ, ਸਾਨੂੰ ਸਵੇਰੇ ਇਤਲਾਹ ਮਿਲੀ ਕਰੀਬ 7 ਵਜੇ, ਦਵਿੰਦਰ ਸਿੰਘ ਨੇ ਦਿੱਤੀ ਵੀ ਉਹਦੇ ਘਰ ਜਿਹੜਾ ਖੇਤਾਂ ਦੇ ਪਿੰਡ ਤੋਂ ਬਾਹਰ ਹੈ ਤੇ ਇਹਦੀ ਪਿੱਠ ਖੇਤਾਂ ਵੱਲ ਲੱਗਦੀ ਹੈ, ਵੀ ਉੱਥੇ ਰਾਤ ਚੋਰੀ ਹੋਈ ਹੈ। ਜਦੋਂ ਅਸੀਂ ਆ ਕੇ ਮੌਕਾ ਦੇਖਿਆ ਤਾਂ ਪਿੱਛੋਂ ਗਰਿੱਲ ਰਾਹੀਂ ਜਿਹੜਾ ਤੋੜ ਕੇ ਅੰਦਰ ਕੋਈ ਦਾਖਲ ਹੋਣਾ ਪਾਇਆ ਗਿਆ। ਇਹਦੇ ਅਸੀਂ ਜਿਹੜੀਆਂ ਟੈਕਨੀਕਲ ਟੀਮਾਂ, ਫਿੰਗਰਪ੍ਰਿੰਟ ਵਗੈਰਾ ਉਹ ਆ ਚੁੱਕੇ ਨੇ, ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨਾ ਕੁ ਨੁਕਸਾਨ ਦੀ ਜਾਣਕਾਰੀ ਉਸ ਕੋਲ ਆ ਗਈ?
ਫਿਲਹਾਲ ਤਾਂ ਪਰਿਵਾਰ ਵੱਲੋਂ ਜਿਹੜਾ ਚੈੱਕ ਕਰਕੇ ਦੱਸਿਆ ਜੋ, ਹਲੇ ਅਸੀਂ ਉਹਨਾਂ ਨੂੰ ਛੇੜਛਾੜ ਨਹੀਂ ਸੀ ਕਰਨ ਦਿੱਤੀ ਕਿਉਂਕਿ ਫਿੰਗਰਪ੍ਰਿੰਟ ਟੀਮ ਆਈ ਹੋਈ ਹੈ। ਉਸ ਤੋਂ ਬਾਅਦ ਹੀ ਉਹ ਦੇਖਣਗੇ ਵੀ ਕੀ ਉਹਦਾ ਸਮਾਨ ਚੋਰੀ ਹੋਇਆ, ਕੀ ਰਹਿ ਗਿਆ, ਕੀ ਪਿਆ ਸੀ।
ਸਰ, ਲੱਗਦਾ ਨਹੀਂ ਵੀ ਜਿਵੇਂ ਚੋਰਾਂ ਨੂੰ ਕੋਈ ਬੇਖੌਫ ਹੋਏ ਖੜੇ ਨੇ, ਵੀ ਇੰਨਾ ਵੀ ਡਰ ਭੌ ਨਹੀਂ ਲੱਗ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਬੇਖੌਫ ਵਾਲੀ ਤੇ, ਪਰੰਤੂ ਸਾਡੀਆਂ ਗਸ਼ਤਾਂ ਵੀ ਚੱਲਦੀਆਂ ਰਾਤ ਨੂੰ। ਫਿਰ ਵੀ ਚਲੋ ਇਹ ਗਾਹੇ ਬਗਾਹੇ ਹੁਣ ਹਨੇਰੇ ਦਾ ਫਾਇਦਾ ਉਠਾ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਲਦੀ ਇਹਨੂੰ ਟਰੇਸ ਕਰ ਲਾਂਗੇ।
ਪਿੰਡ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਵੀ ਪੀਸੀਆਰ ਵਗੈਰਾ ਦੇ ਵੀ ਅਗਰ ਗੇੜੇ ਮਾਰੇ ਜਾਣ ਵੀ ਚਲੋ ਥੋੜਾ ਮੋਟਾ ਵੀ ਲੋਕਾਂ ਨੂੰ ਹੋ ਰਿਹਾ ਵੀ ਗੇੜੇ ਮਾਰੇ ਜਾ ਰਹੇ ਨੇ ਰਾਤ ਨੂੰ?
ਬਿਲਕੁਲ, ਰਾਤੀ ਸਾਡੇ ਗਸ਼ਤ ਆਉਂਦੀ ਹੈ, 11 ਤੋਂ 4 ਪੱਕੀਆਂ ਗਸ਼ਤਾਂ ਨੇ, ਵੈਸੇ ਵੀ ਗਾਹੇ ਬਗਾਹੇ ਦਿਨ ਨੂੰ ਵੀ ਰਾਤ ਨੂੰ ਵੀ ਤੇ ਪੱਕੀ ਵੀ ਜਾਂਦੇ, ਉਹ ਤੋਂ ਇਲਾਵਾ ਮੈਂ ਵੀ ਗਸ਼ਤ ਜਾਂਦੇ ਸੀ ਰਾਤ ਨੂੰ। ਤੇ ਬਾਕੀ ਕੈਮਰੇ ਅਸੀਂ ਦੇਖ ਰਹੇ ਹਾਂ, ਟੀਮਾਂ ਲੱਗੀਆਂ ਹੋਈਆਂ ਨੇ ਜੀ, ਜੋ ਵੀ ਸੁਰਾਗ ਲੱਗਦਾ ਉਹਦੇ ਮੁਤਾਬਕ ਜਲਦੀ ਇਹਨੂੰ ਟਰੇਸ ਕਰ ਲਾਂਗੇ।